ਨੂੰ ਤਾਂ ਕਿ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਜਿਹੜੀ ਚੀਜ਼ ਆ ਦਿਖਾਈਏ ਆਪਾਂ ਅੱਗੇ। ਆਹ ਦੇਖੋ ਤੁਸੀਂ, ਇਹ ਇੱਕ ਚੰਗੇ ਲੀਡਰ ਦੀ ਪਛਾਣ ਹੁੰਦੀ ਆ। ਬਾਈ ਦੀਪ ਸਿੱਧੂ ਹੁਣਾਂ ਨੂੰ ਇਹਨਾਂ ਬੱਚਿਆਂ ਨੇ ਸੁਣਿਆ ਹੋਊਗਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਨੂੰ ਸੁਣਿਆ ਹੋਊਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਇਹਨਾਂ ਦੇ ਇਤਿਹਾਸ ਨੂੰ ਪੜ੍ਹਿਆ ਹੋਊਗਾ ਵੀ ਕੀ ਦੇਣਾ ਇਹਨਾਂ ਦੀ ਕੌਮ ਨੂੰ। ਤਾਂ ਹੀ ਅੱਜ ਸਿਰਾਂ ਦੇ ਉੱਪਰ ਦਸਤਾਰਾਂ ਸਜੀਆਂ ਨੇ, ਤਾਂ ਹੀ ਸ਼ਰਟਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੀ ਤਸਵੀਰ ਆ। ਤੇ ਜਿਨ੍ਹਾਂ ਨੇ ਹੱਥਾਂ ਦੇ ਵਿੱਚ ਬੋਕਰਾਂ ਫੜੀਆਂ ਹੋਈਆਂ ਨੇ, ਉਹਨਾਂ ਦੀਆਂ ਟੀ-ਸ਼ਰਟਾਂ ਦੇ ਉੱਪਰ ਤਾਂ ਫਿਰ ਝਾੜੂ ਹੀ ਛਪਣੇ ਆ, ਜਾਂ ਉਹਨਾਂ ਨੇ ਕੇਜਰੀਵਾਲ ਦੇ ਪਿੱਛੇ ਰੋਣਾਗਾ। ਮੈਂ ਤਾਂ ਸਮਝ ਨਹੀਂ ਆਉਂਦੀ ਵੀ ਤੀਜੇ ਪਾਸਿਓਂ ਇਹ ਇੰਨੇ ਦਿੱਲੀ ਦੇ ਦਲਾਲ ਬਣੇ ਫਿਰਦੇ ਆ। ਤੁਸੀਂ ਆ ਕੇ ਜਿਹੜਾ ਵੀ ਆਮ ਪਾਰਟੀ ਦਾ ਲੀਡਰ ਇੱਥੇ ਵੋਟਾਂ ਮੰਗਣ ਦੇ ਲਈ ਆਊਗਾ, ਆਪਦੇ ਆਪ ਦੇ ਨਾਲ ਵਾਅਦਾ ਕਰੋ ਤੇ ਪਰਮਾਤਮਾ ਨੂੰ ਅੰਗ ਸੰਗ ਸਹਾਈ ਸਮਝ ਕੇ ਹਿੱਕ ਥਾਪੜ ਕੇ ਤੁਸੀਂ ਉਹਨਾਂ ਨੂੰ ਸਵਾਲ ਕਰਿਓ ਵੀ ਤੇਰੀ ਆਮ ਪਾਰਟੀ ਉਦੋਂ ਕਿੱਥੇ ਸੁੱਤੀ ਪਈ ਸੀ ਜਦੋਂ ਨੌਜਵਾਨਾਂ ਦੇ ਉੱਪਰ ਐਨਐਸਏ ਲਾਈ ਗਈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਵੀ ਤਾਂ ਕਿਸੇ ਦਾ ਪੁੱਤ ਆ। ਆਮ ਪਾਰਟੀ ਵਾਲਿਆਂ ਨੂੰ ਸਵਾਲ ਜ਼ਰੂਰ ਕਰਿਓ ਵੀ ਤੁਹਾਡੀ ਮੰਤਰੀ ਅਨਮੋਲ ਗਗਨ ਮਾਨ ਐਮਐਸਪੀ ਦੀ ਗੱਲ ਕਰਦੀ ਸੀ, ਪਰ ਜਦੋਂ ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਸਾਡਾ ਨੌਜਵਾਨ ਪ੍ਰੀਤਪਾਲ, ਉਹਦੀਆਂ ਅੱਖਾਂ ਭੰਨ ਦਿੱਤੀਆਂ ਗਈਆਂ, ਉਹਦੀਆਂ ਲੱਤਾਂ ਭੰਨਤੀਆਂ, ਬਾਹਾਂ ਤੋੜਤੀਆਂ, ਮੂੰਹ ਭੰਨਤਾ, ਜਬਾੜੇ ਉਹਦੇ ਭੰਨਤੇ, ਉਦੋਂ ਆਮ ਪਾਰਟੀ ਦੇ ਲੀਡਰ ਕਿੱਥੇ ਸੁੱਤੇ ਪਏ ਸੀ? ਅੱਜ ਸਰਕਾਰ ਆ ਉਹਨਾਂ ਦੀ ਤੇ ਸਵਾਲ ਸਮੇਂ ਦੀ ਸਰਕਾਰ ਨੂੰ ਹੀ ਹੁੰਦੇ ਨੇ। ਜਦੋਂ ਇਹ ਵੋਟਰ ਪਾਰਟੀ ਵਾਲੇ ਆਉਣਗੇ, ਇਹਨਾਂ ਨੂੰ ਸਵਾਲ ਕਰਿਓ ਕਿ ਸ਼ੁਭ ਕਰਨ ਮੁੰਡਾ ਉੱਥੇ ਸ਼ਹੀਦ ਹੋਇਆ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਤੇ ਹੋਇਆ, ਸੌਰੀ, ਉਹਦੇ ਗੋਲੀ ਮਾਰੀ ਗਈ ਆ, ਐਮਐਸਪੀ ਦੀ ਖਾਤਰ ਉੱਥੇ ਬੈਠਾ ਸੀ, ਸੇਵਾ ਕਰ ਰਿਹਾ ਸੀ। ਵੀ ਤੁਹਾਡਾ ਜਿਹੜਾ ਸਿੰਗਲਾ ਉਹਦੇ ਉੱਪਰ ਰਿਸ਼ਵਤਖੋਰੀ ਦਾ ਇਲਜ਼ਾਮ ਸੀ। ਜਦੋਂ ਸਿੱਧੂ ਮੂਸੇਵਾਲਾ ਹਾਰਿਆ, ਉਹੀ ਸੀਗਾ ਨਾ ਉਨਾਹਠ ਗਿਆਰਾਂ ਨੂੰ ਪਿੱਛੇ ਪਾ ਪਾ ਕੇ, ਉਨਾਹਠ ਗਿਆਰਾਂ ਨੂੰ ਪਿੱਛੇ ਪਾ ਪਾ ਕੇ ਖਿੱਚਦਾ, ਥਾਪੀਆਂ ਮਾਰਦਾ। ਸਵਾਲ ਕਰਿਓ ਕਿ ਉਹਦੇ ਉੱਤੇ ਰਿਸ਼ਵਤਖੋਰੀ ਦਾ ਇਲਜ਼ਾਮ ਸੀ, ਭਗਵੰਤ ਮਾਨ ਨੇ ਕਿਹਾ ਸੀ ਵੀ ਪਰਚਾ ਦਰਜ ਕਰਾਂਗੇ, ਪਰ ਅੱਜ ਉਹੀ ਸਿੰਗਲਾ ਆਮ ਪਾਰਟੀ ਦਾ ਪ੍ਰਚਾਰ ਕਰਦਾ ਫਿਰਦਾ ਭਗਵੰਤ ਮਾਨ ਦੇ ਨਾਲ। ਸਵਾਲ ਕਰਿਓ ਵੀ ਤੁਹਾਡੀ ਵੋਟਰ ਪਾਰਟੀ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚ ਰਿਸ਼ਵਤਖੋਰ ਬੰਦੇ ਸ਼ਾਮਲ ਹੋਣਗੇ?
ਜਿਹਦੇ ਵਿੱਚ ਉਹ ਐਮਐਲਏ ਸ਼ਾਮਲ ਨੇ ਜਿਹੜੇ ਕੋਠੀਆਂ ਦੱਬਦੇ ਫਿਰਦੇ ਆ, ਜਿਹਦੇ ਵਿੱਚ ਉਹ ਐਮਐਲਏ ਸ਼ਾਮਲ ਆ ਜਿਨ੍ਹਾਂ ਦੇ ਉੱਪਰ ਚਿੱਟੇ ਦੇ ਇਲਜ਼ਾਮ ਆ। ਮੇਰਾ ਵੀਰ ਬਣ ਕੇ ਸਵਾਲ ਜ਼ਰੂਰ ਕਰਿਆ ਕਰੋ। ਜਿੰਨਾ ਚਿਰ ਅਸੀਂ ਸਵਾਲ ਨਹੀਂ ਕਰਾਂਗੇ, ਇਹ ਮਿੱਠੇ ਬਣ ਕੇ ਤੁਹਾਡੇ ਤੋਂ ਵੋਟਾਂ ਲੈ ਜਾਣਗੇ ਤੇ ਬਾਅਦ ਦੇ ਵਿੱਚ ਸਾਡੇ ਉੱਪਰ ਹੀ ਅਤਿਆਚਾਰ ਕਰਦੇ ਆ। ਇਹ ਸਵਾਲ ਜ਼ਰੂਰ ਕਰਨਾ ਭਗਵੰਤ ਮਾਨ ਨੂੰ ਵੀ ਜਿੱਦੇ ਤੁਹਾਡਾ ਕੇਜਰੀਵਾਲ ਚੱਕਿਆ, ਉੱਦੇ ਤਾਂ ਤੂੰ ਸੜਕਾਂ ਤੇ ਬਹਿ ਗਿਆ, ਉੱਦੇ ਤਾਂ ਤੁਹਾਡਾ ਗੋਲ ਮਟੋਲ ਮੰਤਰੀ ਬੈਂਸ ਉਹ ਵੀ ਸੜਕਾਂ ਰੋਕਦਾ ਫਿਰਦਾ ਸੀ, ਪਰ ਜਿੱਦੇ ਸਾਡੇ ਨੌਜਵਾਨਾਂ ਨੌਜਵਾਨਾਂ ਤੇ ਐਨਐਸਏ ਲੱਗੀ, ਉੱਦੇ ਤੂੰ ਕੀ ਤਸ਼ੱਦਦ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਇਹਨਾਂ ਨੇ ਖੌਫ ਫੈਲਾਇਆ ਪੰਜਾਬ ਦੇ ਵਿੱਚ। ਜਿਹੜਾ ਵੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਗੱਲ ਕਰਦਾ, ਨਾਲ ਦੀ ਨਾਲ ਪਰਚਾ, ਨਾਲ ਦੀ ਨਾਲ ਉਹਨੂੰ ਥਾਣੇ ਸੱਦ ਲੈਂਦੇ ਆ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਬੈਠੇ ਨੇ, ਜੇ ਇਹਨਾਂ ਦੇ ਨਾਮ ਦਾ ਹੈਸ਼ਟੈਗ ਲਾ ਦਿੰਦੇ ਆ ਵੀਡੀਓ ਦੇ ਉੱਪਰ, ਵੀਡੀਓ ਨਹੀਂ ਲੋਕਾਂ ਤੱਕ ਪਹੁੰਚਣ ਦਿੰਦੇ। ਇਹ ਕਹਿੰਦੇ ਆ ਕਿ ਅਸੀਂ ਚੁੱਪਚਾਪ ਘਰਾਂ ਦੇ ਵਿੱਚ ਬੈਠੇ ਰਹੀਏ, ਨਾ ਤਾਂ ਅਸੀਂ ਆਪਦੇ ਹੱਕਾਂ ਦੀ ਗੱਲ ਕਰੀਏ, ਨਾ ਹੁੰਦੇ ਅਤਿਆਚਾਰਾਂ ਦੀ ਗੱਲ ਕਰੀਏ, ਨਾ ਹੁੰਦੇ ਮਜ਼ਦੂਰਾਂ ਦੇ ਉੱਪਰ ਧੱਕੇ ਦੀ ਗੱਲ ਕਰੀਏ, ਨਾ ਕਿਸਾਨ ਆਪਦੀ ਗੱਲ ਕਰੇ, ਵੀ ਇਹ ਚੁੱਪਚਾਪ ਘਰਾਂ ਦੇ ਵਿੱਚ ਬੈਠੇ ਰਹਿਣ, ਅਸੀਂ ਬਜਰੀ ਵੀ ਖਾਈ ਜਾਈਏ, ਅਸੀਂ ਰੇਤਾ ਵੀ ਖਾਈ ਜਾਈਏ, ਅਸੀਂ ਮਾਈਨਿੰਗ ਵੀ ਕਰੀ ਜਾਈਏ। ਇਸ ਵਾਰ ਫ੍ਰੀ ਦੇ ਲਾਲਚ ਦੇ ਵਿੱਚ ਨਾ ਵੋਟਾਂ ਪਾ ਬੈਠੇ ਹੋ। ਫ੍ਰੀ ਆਟਾ ਦਾਲ ਨੂੰ ਆਪਾਂ ਵੋਟਾਂ ਪਾ ਦਿੰਨੇ ਆ ਤੇ ਉਸ ਤੋਂ ਬਾਅਦ ਸਾਡੇ ਜਵਾਕਾਂ ਦਾ, ਇਹਨਾਂ ਛੋਟੇ ਭਰਾਵਾਂ ਦਾ ਜਿਹੜਾ ਭਵਿੱਖ ਆ ਉਹ ਦਾਅ ਤੇ ਲੱਗ ਜਾਂਦਾ ਆ। ਤੁਸੀਂ ਪਿੰਡ ਸੰਦੌੜ ਵਾਲਿਓ ਮੈਨੂੰ ਦੱਸ ਦਿਓ ਹੁਣ, ਆਪਣੀ ਅੱਜ ਕੱਲ੍ਹ ਸੋਚ ਕੀ ਬਣ ਗਈ ਵੀ ਜਵਾਕ ਨੂੰ ਬਾਰਾਂ ਕਰਾਉਣੀਆਂ, ਉਸ ਤੋਂ ਬਾਅਦ ਚੋਂ ਆਈਲਟਸ ਕਰਾ ਕੇ ਬਾਹਰ ਭੇਜ ਦਈਏ। ਹਰੇਕ ਦਾ ਧੀ ਪੁੱਤ ਕੈਨੇਡਾ ਦੇ ਵਿੱਚ ਆ, ਆਸਟ੍ਰੇਲੀਆ 'ਚ। ਉੱਥੇ ਜਾ ਕੇ ਪੁੱਛਿਓ ਕਿਵੇਂ ਉਹ ਕਿੰਨੇ ਕਿੰਨੇ ਘੰਟੇ ਉੱਥੇ ਜੌਬ ਕਰਦੇ ਆ ਤੇ ਸਾਲ ਦੇ ਵਿੱਚ ਕਿੰਨੇ ਵਾਰ ਇੱਥੇ ਆਉਂਦੇ ਆ, ਤੁਸੀਂ ਮੈਨੂੰ ਦੱਸ ਦਿਓ। ਆਪਣਾ ਧੀ ਪੁੱਤ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਆਪਦੇ ਜਿਗਰ ਦੇ ਟੁਕੜੇ ਨੂੰ ਨਾਲੇ ਜ਼ਮੀਨ ਵੇਚ ਕੇ ਬਾਹਰ ਭੇਜੀ ਆ ਇੰਨੀ ਦੂਰ। ਮੈਂ ਕਹਿੰਦਾ ਦੋ ਦੋ ਤਿੰਨ ਤਿੰਨ ਸਾਲ ਬਾਅਦ ਗੇੜੇ ਮਾਰਦੇ ਹੋਣਗੇ, ਪਰ ਜਿਹੜੇ ਸਟੂਡੈਂਟ ਜਾਂਦੇ ਉਹ ਤਿੰਨ ਸਾਲ ਤੋਂ ਪਹਿਲਾਂ ਕੋਈ ਨਹੀਂ ਆਉਂਦਾ। ਕਈ ਨੌਜਵਾਨ ਮੈਂ ਦੇਖਿਆ ਸੱਤ ਸੱਤ ਸਾਲ ਬਾਅਦ, ਦਸ ਦਸ ਸਾਲ ਦੇ ਬਾਅਦ ਵਾਪਸ ਆਏ ਆ। ਉੱਥੇ ਬੈਠੇ ਹੁੰਦੇ ਆ, ਇਧਰੋਂ ਜ਼ਮੀਨ ਵੇਚ ਕੇ ਆਪਾਂ ਭੇਜੇ ਹੁੰਦੇ ਆ, ਇੱਧਰ ਜੇ ਪਿੱਛੇ ਕੋਈ ਘਟਨਾ ਹੁੰਦੀ ਆ, ਮਾਂ ਪਿਓ ਬਿਮਾਰ ਹੁੰਦਾ, ਨਾ ਉਧਰੋਂ ਪੁੱਤ ਇੱਧਰ ਆਉਣ ਜੋਗਾ, ਪਤਾ ਵੀ ਇੱਧਰ ਵੀ ਜ਼ਮੀਨ ਵੇਚੀ ਬੈਠਾ ਮੈਂ, ਮਜਬੂਰੀ ਨੂੰ ਵਿਚਾਰਾ ਉਧਰ ਸਾਰੇ ਦਰਦ ਦਿਲ ਦੇ ਵਿੱਚ ਰੱਖੀ ਉਧਰ ਮਿਹਨਤ ਕਰਦਾ ਹੁੰਦਾ।
ਤੇ ਆਹ ਸਾਰਾ ਪੰਜਾਬ ਲੁੱਟ ਕੇ ਖਾ ਗਏ ਆਪਣਾ। ਤੇ ਹਜੇ ਆ ਭਗਵੰਤ ਮਾਨ ਦੇਖ ਲਓ, ਬਾਈ ਦੀਪ ਸਿੱਧੂ ਦੁਨੀਆ ਤੋਂ ਚਲਿਆ ਗਿਆ, ਨੌਜਵਾਨ ਮੁੰਡਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਨਐਸਏ ਲਾਤੀ, ਤੇ ਉਧਰ ਦੂਜੇ ਪਾਸੇ ਸਿੱਧੂ ਮੂਸੇ ਵਾਲਾ, ਸੰਦੀਪ ਨੰਗਲ ਅੰਬੀਆਂ ਵਾਲਾ ਕਬੱਡੀ ਖਿਡਾਰੀ, ਤੇ ਇਹ ਹਜੇ ਪਿੰਡਾਂ ਦੇ ਵਿੱਚ ਜਾ ਜਾ ਕੇ ਟੋਟਕੇ ਸੁਣਾਈ ਜਾਂਦੇ ਆ ਤੇ ਸਾਡੇ ਲੋਕ ਉੱਥੇ ਤਾੜੀਆਂ ਮਾਰ ਮਾਰ ਹੱਸਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ। ਇਹ ਕਲਾਕਾਰ ਬੰਦਾ ਪਿੰਡਾਂ ਦੇ ਵਿੱਚ ਆਉਂਦਾ, ਟੋਟਕੇ ਸੁਣਾ ਕੇ ਚਲਿਆ ਜਾਂਦਾ। ਟੋਟਕੇ ਅਸੀਂ ਵੀ ਸੁਣਾ ਸਕਦੇ ਹਾਂ, ਪਰ ਸਾਡੇ ਕੋਲ ਉਹਦੇ ਵਾਲਾ ਕੰਮ ਨਹੀਂ ਹੈਗਾ। ਮੀਡੀਆ ਚੈਨਲ ਜਿਨ੍ਹਾਂ ਦੇ ਥਰੂ ਤੁਹਾਡੇ ਤੱਕ ਵੀਡੀਓ ਪਹੁੰਚਣੀਆਂ ਨੇ, ਆਵਾਜ਼ ਪਹੁੰਚਣੀ ਆ, ਉਹ ਸਾਰੇ ਚੈਨਲ ਇਹਨਾਂ ਨੇ ਬੰਦ ਕਰਤੇ। ਅੱਠ ਕਰੋੜ ਰੁਪਈਆ ਬਜ਼ੁਰਗੋ, ਅੱਠ ਕਰੋੜ ਰੁਪਈਆ ਇਹਨੇ ਫਲੈਕਸਾਂ ਤੇ ਲਾਤਾ, ਆ ਝੰਡੀਆਂ ਤੇ ਲਾਤਾ। ਆ ਚੰਡੀਗੜ੍ਹ ਨੂੰ ਜਾ ਵੜੋ, ਮੋਹਾਲੀ ਵੱਲ ਨੂੰ ਜਾ ਵੜੋ, ਚਾਰੇ ਪਾਸੇ ਇਹਦੇ ਤੁਹਾਨੂੰ ਬੋਰਡ ਦਿਸਣਗੇ। ਇਹੀ ਸੀਗਾ ਨਾ ਜਿਹੜਾ ਕਹਿੰਦਾ ਸੀ ਵੀ ਅਸੀਂ ਆਪਦੇ ਪੋਸਟਰ ਨਹੀਂ ਲਾਉਂਦੇ, ਇਹ ਆਮ ਬੰਦਿਆਂ ਦੀ ਸਰਕਾਰ ਆ, ਆਮ ਘਰਾਂ ਦੇ ਵਿੱਚੋਂ ਮੈਂ ਉੱਠਿਆ। ਆ ਦੇਖ ਲਓ ਹੁਣ ਤੁਸੀਂ ਇਹਦੇ ਲਾਏ ਰੰਗ। ਜਿਹੜਾ ਇਹਦੇ ਨਾਲ ਗੱਲ ਕਰਦਾਗਾ, ਜਿਹੜਾ ਇਹਦਾ ਵਿਰੋਧ ਕਰਦਾ ਗਲਤ ਨੀਤੀਆਂ ਦਾ, ਜਿੱਥੇ ਇਹਨੇ ਚੰਗੇ ਕੰਮ ਕੀਤੇ ਹੋਣਗੇ ਠੋਕ ਕੇ ਇਹਦੇ ਚੰਗੇ ਕੰਮ ਗਿਣਾਵਾਂਗੇ। ਇਹ ਕਹਿੰਦਾ ਚਾਲੀ ਹਜ਼ਾਰ ਮੁੰਡੇ ਨੂੰ ਅਸੀਂ ਨੌਕਰੀ ਦੇ, ਚਾਲੀ ਹਜ਼ਾਰ ਚਿੱਟਾ ਲਾ ਕੇ ਮਰਦਾ ਮੈਂ ਜ਼ਰੂਰ ਦੇਖ ਰਿਹਾ ਹਰ ਰੋਜ਼। ਤੇ ਆਪਾਂ ਦਿਲ ਤੇ ਪੱਥਰ ਰੱਖ ਕੇ ਆਪਦੇ ਨੌਜਵਾਨਾਂ ਨੂੰ ਤੇ ਆਪਾਂ ਦਿਲ ਤੇ ਪੱਥਰ ਰੱਖ ਕੇ ਆਪਦੇ ਨੌਜਵਾਨਾਂ ਨੂੰ ਬਾਹਰ ਭੇਜਦੇ ਆ। ਇਹ ਕਹਿੰਦਾ ਸੀ ਉੱਥੋਂ ਗੋਰੇ ਇੱਧਰ ਨੌਕਰੀ ਕਰਨ ਆਉਣਗੇ। ਆ ਗੋਰਿਆਂ ਨੇ ਤਾਂ ਕੀ ਨੌਕਰੀ ਕਰਨ ਆਉਣਾ ਸੀ, ਉਧਰੋਂ ਬਿਹਾਰ ਦੇ ਵਿੱਚੋਂ ਜ਼ਰੂਰ ਆ ਰਹੇ ਆ ਇੱਧਰ। ਹਰ ਸਰਕਾਰੀ ਅਦਾਰੇ ਦੇ ਉੱਪਰ ਜਾ ਕੇ ਦੇਖ ਲਓ, ਬੈਂਕਾਂ 'ਚ ਦੇਖ ਲਓ, ਆ ਸੱਤਰ ਪਰਸੈਂਟ ਆ ਦੂਜੇ ਪਾਸਿਓਂ ਲਿਆ ਕੇ ਵਾੜੇ ਹੋਏ ਆ। ਕੀ ਬਈ ਸਾਡੇ ਮੁੰਡਿਆਂ ਨੇ ਪੜ੍ਹਾਈਆਂ ਨਹੀਂ ਕੀਤੀਆਂ? ਸਾਡੇ ਮੁੰਡਿਆਂ ਦੇ ਕੋਲ ਡਿਗਰੀਆਂ ਨਹੀਂ ਹੈਗੀਆਂ? ਸਾਡੇ ਮੁੰਡੇ ਸਰਕਾਰੀ ਅਹੁਦਿਆਂ ਦੇ ਉੱਪਰ ਨਹੀਂ ਜਾ ਸਕਦੇ? ਕਿ ਵੋਟਾਂ ਅਸੀਂ ਤੈਨੂੰ ਇਸ ਕਰਕੇ ਪਾਈਆਂ ਸੀ ਵੀ ਜਾ ਕੇ ਤੂੰ ਦਿੱਲੀ ਦੀ ਗੱਲ ਕਰੇ। ਰਾਘਵ ਚੱਢੇ ਦਾ ਮੂੰਹ ਇਹਨੂੰ ਵੱਧ ਆਉਂਦਾ, ਕੇਜਰੀਵਾਲ ਦਾ ਮੂੰਹ ਇਹਨੂੰ ਵੱਧ ਆਉਂਦਾ, ਪਰ ਸਾਡੇ ਲੋਕ ਨਹੀਂ ਇਹਨੂੰ ਦੀਂਹਦੇ। ਮੈਨੂੰ ਤੁਸੀਂ ਇੱਕ ਵਾਰ ਵੀ ਦੱਸ ਦਿਓ, ਭਗਵੰਤ ਮਾਨ ਨੇ ਕੌਮ ਦੀ ਗੱਲ ਕੀਤੀ ਹੋਵੇ, ਸਿੱਖ ਕੌਮ ਦੀ ਗੱਲ ਕੀਤੀ ਹੋਵੇ, ਮੈਨੂੰ ਇੱਕ ਵੀ ਬਿਆਨ ਤੁਸੀਂ ਇਹਦਾ ਦਿਖਾ ਦਿਓ। ਇਹ ਆਪਦੇ ਜਾਣੀ ਨਾਰਾ ਲਾਉਂਦਾ ਹੁੰਦਾ ਪਿੰਡਾਂ ਦੇ ਵਿੱਚ ਆ ਕੇ, ਇਨਕਲਾਬ ਜਿੰਦਾਬਾਦ। ਇਹਨੂੰ ਇਹ ਵੀ ਕਿਹਾ ਕਰੋ ਵੀ ਜਿੰਨਾ ਯੋਧਿਆਂ ਦੇ ਤੂੰ ਨਾਰੇ ਲਾਉਣਾ ਇਨਕਲਾਬ ਜਿੰਦਾਬਾਦ, ਉਹਨਾਂ ਨੇ ਇਹ ਵੀ ਕਿਹਾ ਸੀ ਸਾਮਰਾਜਵਾਦ ਮੁਰਦਾਬਾਦ ਵੀ ਤੂੰ ਲਾ ਕੇ ਫਿਰ ਪਿੰਡਾਂ ਦੇ ਵਿੱਚ ਆ ਕੇ ਨਾਲੇ ਵੀ ਲਾਇਆ ਕਰ ਨਾਰਾ ਫਿਰ ਤੂੰ।
ਇਹ ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਕਰਦਾ ਆ। ਸਰਾਭਾ ਪਿੰਡ ਮੇਰੇ ਪਿੰਡ ਦੇ ਨਾਲ ਹੀ ਆ। ਉੱਥੇ ਏਅਰਪੋਰਟ ਬਣਨ ਜਾ ਰਿਹਾ, ਅੰਤਰਰਾਸ਼ਟਰੀ ਏਅਰਪੋਰਟ ਇਹਨਾਂ ਨੇ ਨਾਂ ਰੱਖਿਆ, ਪਹਿਲੀ ਗੱਲ ਤਾਂ ਇਹ। ਫਿਰ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਖੂਨ ਦੇ ਨਾਲ ਚਿੱਠੀਆਂ ਲਿਖ ਕੇ ਆਏ ਇਹਨੂੰ ਵੀ ਭਾਈ ਜੇ ਤੁਸੀਂ ਇੰਦਰਾ ਗਾਂਧੀ ਦੇ ਨਾਂ ਤੇ ਦਿੱਲੀ ਵਾਲਾ ਏਅਰਪੋਰਟ ਬਣਾ ਸਕਦੇ ਹੋ ਤੇ ਇੱਥੇ ਕਰਤਾਰ ਸਿੰਘ ਸਰਾਭੇ ਦੇ ਨਾਂ ਤੇ ਏਅਰਪੋਰਟ ਕਿਉਂ ਨਹੀਂ ਬਣ ਸਕਦਾ? ਉਹਦੇ ਲਈ ਇਹਨੇ ਹਾੜੇ ਕਢਾਏ, ਦੇਖ ਲਓ ਤੁਸੀਂ। ਅੱਗੇ ਪਤਾ ਨਹੀਂ ਨਾਮ ਇਹਨੇ ਸੈਂਟਰ ਤੱਕ ਗੱਲਬਾਤ ਕੀਤੀ ਆ, ਵਿਧਾਨ ਸਭਾ 'ਚ ਮਤਾ ਪਾਇਆ, ਪਤਾ ਨਹੀਂ ਨਹੀਂ ਪਾਇਆ, ਉਹ ਰੱਬ ਜਾਣਦਾਗਾ। ਆਪਾਂ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ, ਤੁਹਾਨੂੰ ਪਤਾ ਹੀ ਹੈ ਛਪਾਰ ਦੇ ਮੇਲੇ ਦੇ ਵਿੱਚ ਵੀ ਆਪਾਂ ਸਾਈਨ ਕਰਕੇ ਉਧਰ ਭੇਜੇ ਸੀਗੇ। ਤੇ ਉਹ ਇਹ ਯੋਧਿਆਂ ਦੀ ਗੱਲ ਕਰਦਾ, ਉਹ ਇਹ ਸ਼ਹੀਦਾਂ ਦੀ ਗੱਲ ਕਰਦਾ। ਸੋ ਮੁੱਕਦੀ ਗੱਲ ਇਹ ਆ ਭਰਾਵੋ, ਪੱਲੇ ਇਹਨਾਂ ਦੇ ਟੋਟਕੇ ਆ। ਇਹ ਕਹਿੰਦਾ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਮੈਨੂੰ ਇੱਕ ਵੀ ਨੌਜਵਾਨ ਇੱਥੇ ਬਾਂਹ ਖੜੀ ਕਰਕੇ ਜਾਂ ਬਜ਼ੁਰਗ ਮੈਨੂੰ ਦੱਸ ਦੇਣ ਵੀ ਤੁਹਾਡੇ ਧੀ ਪੁੱਤ ਨੂੰ ਜੇ ਇਹਨੇ ਨੌਕਰੀ ਦਿੱਤੀ ਹੋਵੇ। ਆ ਖਮੋਸ਼ੀ ਉਹ ਤੁਹਾਡੀ ਕੀ ਦੱਸਦੀ ਆ? ਇੱਕ ਵੀ ਨੌਕਰੀ ਦਿੱਤੀ ਹੋਵੇ ਮੈਨੂੰ ਦੱਸ ਦਿਓ ਤੁਸੀਂ। ਜਦੋਂ ਇਹ ਕਹਿੰਦੇ ਹੁੰਦੇ ਆ ਪਿੰਡਾਂ ਦੇ ਵਿੱਚ ਆ ਕੇ ਵੀ ਤੁਹਾਨੂੰ ਫ੍ਰੀ ਆਟਾ ਦੇਵਾਂਗੇ, ਦਾਲਾਂ ਦੇਵਾਂਗੇ, ਇਹਨਾਂ ਨੂੰ ਕਿਹਾ ਕਰੋ ਵੀ ਸਾਡੇ ਮੁੰਡਿਆਂ ਨੂੰ ਨੌਕਰੀ ਦੇ, ਅਸੀਂ ਕੰਮ ਕਰਾਂਗੇ, ਅਸੀਂ ਖਾਵਾਂਗੇ। ਫ੍ਰੀ ਆਟਾ ਦਾਲ ਆਪਾਂ ਲੈ ਲੈਂਦੇ ਆ, ਆਪ ਇਹ ਕਰੋੜਾਂ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਪਾ ਲੈਂਦੇ ਆ, ਪਲਾਟ ਖਰੀਦ ਲੈਂਦੇ ਆ। ਆ ਬਿੱਟੂ ਵਰਗੇ ਜਿੱਧਰੋਂ ਚਾਰ ਪੈਸੇ ਵੱਧ ਮਿਲ ਗਏ ਉਧਰ ਚਲੇ ਗਏ। ਸੋ ਇਸ ਕਰਕੇ ਇਹਨਾਂ ਨੂੰ ਸਵਾਲ ਕਰੋ, ਆਉਂਦਿਆਂ ਸਾਰ ਘੇਰ ਲਿਓ ਇਹਨਾਂ ਨੂੰ, ਘੇਰਾ ਪਾ ਲਿਓ। ਇਹਨਾਂ ਦੇ ਜਿਹੜੇ ਨਾਲ ਹੁੰਦੇ ਆ ਨਾ ਟੋਟਰੂ ਜਾਂ ਗੇਂਦੇ ਦੇ ਫੁੱਲ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਫੜੇ ਹੁੰਦੇ ਆ, ਸਾਈਡ ਤੇ ਕਰ ਦਿਆ ਕਰੋ। ਇਹਨਾਂ ਨੂੰ ਤਾਂ ਪਹਿਲਾਂ ਸਾਡੇ ਆਹ ਸਵਾਲਾਂ ਦੇ ਜਵਾਬ ਦੇ ਬਈ, ਆਹ ਤੂੰ ਵਾਅਦੇ ਕਰਕੇ ਗਿਆ ਸੀ ਸਾਡੇ ਨਾਲ। ਹੁਣ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਜਵਾਨੀ ਕਿਉਂ ਆਈ? ਬਾਈ ਦੀਪ ਸਿੱਧੂ ਨੇ ਸਿਮਰਨਜੀਤ ਸਿੰਘ ਮਾਨ ਜੀ ਦੀ ਗੱਲ ਕਿਉਂ ਕੀਤੀ? ਦੀਪ ਸਿੱਧੂ ਨੇ ਪੰਥ ਦੀ ਗੱਲ ਕੀਤੀ, ਉਹਦਾ ਐਕਸੀਡੈਂਟ ਬਣਾਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਬੰਦਾ ਸਿੱਖ ਕੌਮ ਦੀ ਗੱਲ ਕਰਦਾ ਉਹਦੇ ਹੀ ਐਕਸੀਡੈਂਟ ਕਿਉਂ ਹੁੰਦੇ ਆ? ਨਿੱਜਰ ਵਰਗੇ, ਅਵਤਾਰ ਸਿੰਘ ਖੰਡੇ ਵਰਗੇ, ਉਹਨਾਂ ਦੀਆਂ ਸ਼ਹੀਦੀਆਂ ਹੀ ਕਿਉਂ ਹੁੰਦੀਆਂ ਆ? ਬਾਕੀ ਪਾਰਟੀਆਂ ਵੀ ਤਾਂ ਹੈਗੀਆਂ ਹੀ ਨੇ, ਬਾਕੀ ਪਾਰਟੀਆਂ ਦੇ ਵਿੱਚ ਵੀ ਤਾਂ ਯੂਥ ਹੈਗੇ ਹੀ ਆ ਜੋ ਕਾਂਗਰਸ ਕਾਂਗਰਸ ਕਰਦਾ, ਕਈ ਜਿਹੜੇ ਭਾਜਪਾ ਭਾਜਪਾ ਕਰਦੇ ਆ, ਉਹਨਾਂ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਪਤਾ ਨਹੀਂ ਕਿਉਂ ਹੁੰਦੀਆਂ। ਮੈਨੂੰ ਦੱਸੋ ਜੇ ਭਾਜਪਾ ਵਾਲੇ ਕਿਸੇ ਬੰਦੇ ਦਾ ਆਏ ਐਕਸੀਡੈਂਟ ਹੋਇਆ ਹੋਵੇ ਜਾਂ ਉਹਦੀ ਮੌਤ ਹੋਈ ਹੋਵੇ, ਇੱਕ ਵੀ ਮੈਨੂੰ ਤੁਸੀਂ ਦੱਸ ਦਿਓ, ਕੋਈ ਕਾਂਗਰਸੀ ਹੋਵੇ। ਹਮੇਸ਼ਾ ਜਿਹੜਾ ਨੌਜਵਾਨ ਸਿੱਖੀ ਦੀ ਗੱਲ ਕਰਦਾ, ਪੰਥ ਦੀ ਗੱਲ ਕਰਦਾ, ਗੋਲੀਆਂ ਵੀ ਉਹਦੇ ਵੱਲ ਨੂੰ ਤਾਣਦੇ ਆ ਤੇ ਐਕਸੀਡੈਂਟ ਵੀ ਉਹਦੇ ਹੁੰਦੇ ਆ।
ਮੈਂ ਬਥੇਰੇ ਲੀਡਰ ਦੇਖੇ ਨੇ, ਮੇਰੀ ਬਹੁਤ ਛੋਟੀ ਉਮਰ ਆ, ਤੇਈ ਚੌਵੀ ਸਾਲ ਦੀ ਮੇਰੀ ਉਮਰ ਆ। ਜਿੰਨਾ ਕਿ ਮੈਂ ਦੁਨੀਆ ਨੂੰ ਦੇਖਿਆ, ਜਿੰਨੀ ਕਿ ਮੈਨੂੰ ਸਮਝ ਲੱਗੀ ਆ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਬਿਨਾਂ ਕਿਸੇ ਵੀ ਲੀਡਰ ਨੂੰ ਪਾਰਲੀਮੈਂਟ ਦੇ ਵਿੱਚ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਨਹੀਂ ਦੇਖਿਆ। ਜੇ ਕਿਸੇ ਨੇ ਦੀਪ ਸਿੱਧੂ ਦੀ ਗੱਲ ਸਭ ਤੋਂ ਪਹਿਲਾਂ ਕੀਤੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਕੀਤੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਦੋਂ ਲਾਲ ਕਿਲੇ ਦੇ ਉੱਪਰ ਬਾਈ ਦੀਪ ਸਿੱਧੂ ਨੇ ਕੇਸਰੀ ਨਿਸ਼ਾਨ ਸਾਹਿਬ ਚਾੜਿਆ ਸੀ, ਉਦੋਂ ਸਾਰਿਆਂ ਦੇ ਕਾਲਜੇ ਦੇ ਵਿੱਚ ਅੱਗ ਲੱਗੀ ਸੀ, ਸਾਰਿਆਂ ਨੇ ਬਾਈ ਦੀਪ ਸਿੱਧੂ ਦਾ ਵਿਰੋਧ ਕੀਤਾ ਸੀ। ਪਰ ਉਸ ਵਕਤ ਜੇ ਕੋਈ ਬਾਈ ਦੀਪ ਸਿੱਧੂ ਦੇ ਹੱਕ ਦੇ ਵਿੱਚ ਆਇਆ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਸੀ। ਇਹ ਗੱਲਾਂ ਸਾਨੂੰ ਚੇਤੇ ਰੱਖਣੀਆਂ ਚਾਹੀਦੀਆਂ ਨੇ। ਕੋਈ ਵੀ ਲੀਡਰ ਆਊਗਾ, ਤੁਸੀਂ ਉਹਦੇ ਨਾਲ ਇੱਕ ਵੀ ਮੁਸਲਮਾਨ ਵੀਰ ਦਿਖਾ ਦਿਓ ਮੈਨੂੰ। ਅੱਜ ਸਾਰਾ ਮਲੇਰਕੋਟਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਿੱਠ ਦੇ ਉੱਪਰ ਖੜਾ। ਸਾਰੇ ਮੁਸਲਮਾਨ ਵੀਰ ਕਹਿੰਦੇ ਨੇ ਵੀ ਪਰਵਾਹ ਨਾ ਕਰਿਓ, ਸਾਰਾ ਮਲੇਰਕੋਟਲਾ ਤੁਹਾਡੇ ਨਾਲ ਆ, ਪਾਸਾ ਬਦਲ ਕੇ ਰੱਖ ਦਿਆਂਗੇ, ਪਹਿਲਾਂ ਦੇ ਨਾਲੋਂ ਵੱਧ ਰਿਕਾਰਡ ਦੇ ਨਾਲ ਤੁਹਾਨੂੰ ਜਿਤਾਵਾਂਗੇ। ਤੁਸੀਂ ਮੈਨੂੰ ਦੱਸੋ, ਬਾਕੀ ਪਾਰਟੀਆਂ ਨੂੰ ਆ ਦੂਜੇ ਧਰਮਾਂ ਦੇ ਏਦਾਂ ਸਤਿਕਾਰ ਦਿੰਦੇ ਆ, ਏਦਾਂ ਕਹਿੰਦੇ ਆ? ਹਲਕਾ ਇੰਚਾਰਜ ਆ ਤੁਹਾਡੇ ਸਾਹਮਣੇ ਸਾਡੇ ਮੁਸਲਮਾਨ ਭਰਾ, ਇਹਨਾਂ ਨੇ ਠੋਕ ਕੇ ਗੱਲ ਕਹੀ ਆ, ਕਹਿੰਦੇ ਜੇ ਕੋਈ ਜਾ ਕੇ ਸਾਡੀ ਮੁਸਲਮਾਨਾਂ ਦੀ ਘੱਟ ਗਿਣਤੀ ਦੀ ਜੇ ਕੋਈ ਗੱਲ ਕਰਦਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਕਰਦੇ ਆ। ਜਦੋਂ ਜਦੋਂ ਵੀ ਮੁਸਲਮਾਨ ਭਰਾਵਾਂ ਦੀਆਂ ਜੋ ਮਸਜਿਦਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜੇ ਕਿਸੇ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਮਾਰਿਆ। ਸੋ ਇਸ ਵਾਰ ਆਟਾ ਦਾਲਾਂ ਫ੍ਰੀ ਦੇ ਤੁਹਾਨੂੰ ਬਹੁਤੇ ਵਾਅਦੇ ਕਰਨਗੇ। ਇਹਨਾਂ ਨੂੰ ਇੱਕ ਗੱਲ ਕਹਿਣੀ ਆ ਵੀ ਭਾਈ ਸਾਡੇ ਮੁੰਡੇ ਆ ਫਿਰਦੇ ਆ, ਇਹਨਾਂ ਨੂੰ ਨੌਕਰੀਆਂ ਦਿਓ। ਤੁਹਾਡੀ ਸਰਕਾਰ ਆ ਸੱਤਾ ਦੇ ਵਿੱਚ, ਤੁਹਾਡੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਚੁਟਕੀ ਮਾਰੇ ਤੋਂ ਐਮਐਸਪੀ ਦਿੰਦੀ ਸੀ, ਤੁਸੀਂ ਕਹੋ ਚੁਟਕੀ ਮਾਰੀ ਤੋਂ ਇੱਧਰ ਸਾਡੇ ਮੁੰਡਿਆਂ ਨੂੰ ਨੌਕਰੀ ਦੇ ਜਿਹੜੇ ਪੜ੍ਹੇ ਲਿਖੇ ਆ। ਸਾਡਾ ਦਿਮਾਗ ਖਰਾਬ ਆ, ਬੀਏ ਬੀਐਡ ਤੱਕ ਅਸੀਂ ਆਪਦੀ ਮਿਹਨਤ ਦੀ ਕਮਾਈ ਉਹਨਾਂ ਨੂੰ ਪੜ੍ਹਾਉਣ ਤੇ ਲਾ ਦਿੰਦੇ ਆ। ਉਦੋਂ ਬਾਅਦ ਚੋਂ ਜਿਹੜੀ ਅੱਧੀ ਕਮਾਈ ਆਪਾਂ ਖਾਤਿਆਂ ਦੇ ਵਿੱਚ ਮਾੜੇ ਮੋਟੇ ਸੇਵ ਕਰਕੇ ਰੱਖੇ ਹੁੰਦੇ ਆ, ਉਹ ਫਿਰ ਬਾਹਰ ਭੇਜਣ ਤੇ ਲਾ ਦਿੰਦੇ ਆ। ਉਦੋਂ ਬਾਅਦ ਚੋਂ ਕਰਜ਼ਾ ਚੱਕ ਕੇ ਲੋਨ ਲੈ ਕੇ ਉਹਨਾਂ ਨੂੰ ਗਾਹਾਂ ਪੱਕੇ ਕਰਾਉਣ ਤੇ ਲਾ ਦਿੰਦੇ ਆ, ਮੁੜ ਕੇ ਗਾਹਾਂ ਵਿਆਹ ਕਰਾਉਣਾ ਗਾ। ਪੱਲੇ ਤਾਂ ਫਿਰ ਸਾਡੇ ਖਰਚੇ ਹੀ ਆ, ਪੱਲੇ ਤਾਂ ਫਿਰ ਸਾਡੇ ਖਰਚੇ ਹੀ ਆ। ਪਹਿਲਾਂ ਬਾਰਾਂ ਕਰਾਓ, ਫਿਰ ਉਦੋਂ ਬਾਅਦ ਚੋਂ ਆਈਲੈਟਸ ਤੇ ਉਧਰ ਪੈਸੇ ਲਾਓ, ਫਿਰ ਬਾਹਰ ਭੇਜਣ ਤੇ ਪੈਸੇ ਲਾਓ, ਫਿਰ ਉਦੋਂ ਬਾਅਦ ਚੋਂ ਪੱਕੇ ਕਰਾਉਣ ਤੇ ਪੈਸੇ ਲਾਓ, ਉਦੋਂ ਬਾਅਦ ਚੋਂ ਜਵਾਕਾਂ ਦੇ ਵਿਆਹ ਤੇ ਪੈਸੇ ਲਾਓ। ਇੱਕ ਆਪਦੇ ਜਿਗਰ ਦੇ ਟੁਕੜਿਆਂ ਨੂੰ ਉਧਰ ਸੱਤ ਸਮੁੰਦਰੋਂ ਬਾਹਰ ਭੇਜੋ।
ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਤੇ ਸਵਾਲ ਜ਼ਰੂਰ ਕਰਿਓ। ਜੇ ਸਵਾਲ ਕਰਾਂਗੇ ਫੇਰ ਹੀ ਉਹਨਾਂ ਨੂੰ ਪਤਾ ਲੱਗੂਗਾ, ਨਹੀਂ ਤਾਂ ਉਹਨਾਂ ਨੂੰ ਆਈਂ ਹੁੰਦਾ ਵੀ ਬਸ ਸਵਾਲ ਕੋਈ ਕਰਦਾ ਨਹੀਂਗਾ, ਚੁੱਪ ਕਰਕੇ ਬੈਠੇ ਆ, ਚੁੱਪ ਕੀਤੀਆਂ ਨੂੰ ਲੁੱਟੀ ਜਾਓ। ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਮੇਂ ਦੀ ਸਰਕਾਰ ਆ, ਆਉਂਦੇ ਆ ਉਹਨਾਂ ਨੂੰ ਠੋਕ ਕੇ ਸਵਾਲ ਕਰਿਓ ਤੇ ਵਾਅਦਾ ਜ਼ਰੂਰ ਕਰੋ ਵੀ ਤੁਸੀਂ ਸਵਾਲ ਕਰੋਗੇ ਤੇ ਹੁਣ ਜੈਕਾਰੇ ਦੇ ਨਾਲ ਜ਼ਰੂਰ ਜਵਾਬ ਦੇ ਦਿਓ ਤਾਂ ਕਿ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਅਸੀਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹਨ ਲੱਗੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਭਰਾ ਅਮਰੀਕਾ ਦੇ ਵਿੱਚ ਮਾਨ ਸਾਹਿਬ ਦੀ ਮਿਹਨਤ ਦੇ ਨਾਲ ਸਦਕੇ ਪੱਕਾ ਹੋਇਆ, ਇਹ ਵੀ ਭਾਈ ਮੁਬਾਰਕ ਹੈ। ਬੋਲੇ ਸੋ ਨਿਹਾਲ। ਅਮਰੀਕਾ ਦੇ ਵਿੱਚ ਨਾ ਤਾਂ ਭਗਵੰਤ ਮਾਨ ਪੱਕਾ ਕਰਾ ਸਕਦਾ, ਨਾ ਖਹਿਰਾ ਪੱਕਾ ਕਰਾ ਸਕਦਾ। ਖਹਿਰੇ ਦੀ ਵੀ ਗੱਲ ਕਰਾਂਗੇ। ਸਤਾਰਾਂ ਪਾਰਟੀਆਂ ਬਦਲ ਕੇ ਉਹੀ ਖੂਨੀ ਪੰਜਾ ਲੈ ਕੇ ਫੇਰ ਮਾਨ ਸਾਹਿਬ ਨੂੰ ਚੈਲੰਜ ਕਰਨ ਆਇਆ। ਉਹਦੇ ਵੀ ਚਾਲੀ ਮੁੰਡੇ ਮਾਨ ਸਾਹਿਬ ਤੋਂ ਪੱਕੇ ਹੋਏ ਨੇ ਬਾਹਰ ਜਾ ਕੇ ਚਿੱਠੀਆਂ ਲੈ ਕੇ, ਜਿਹੜਾ ਅੱਜ ਕਹਿੰਦਾ ਮਾਨ ਸਾਹਿਬ ਨੇ ਕੀ ਕੀਤਾ। ਕਹਿੰਦਾ ਮੈਂ ਟਿਕਟ ਮੰਗੀ ਨਹੀਂ ਸੀ, ਫਿਰ ਇੱਥੇ ਕੀ ਕਰਨ ਆਇਆ ਸੰਗਰੂਰ ਦੇ ਵਿੱਚ ਜਦ ਸਾਡੀ ਕੌਮ ਦਾ ਜਰਨੈਲ ਲੜਾਈ ਲੜ ਰਿਹਾ। ਇਹ ਵੀ ਇੱਕ ਗੱਲ ਦਾ ਸਵਾਲ ਹੈ, ਪੁੱਛ ਲਿਓ ਚਾਹੇ। ਸੋ ਮੈਂ ਬੇਨਤੀ ਕਰਦਾ ਮਾਨ ਸਾਹਿਬ ਨੂੰ, ਉਹ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਭਾਈ ਨਗਈਆ ਸਿੰਘ ਸ਼ੁਰੂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੇਵਾ ਦੇ ਵਿੱਚ ਰਹੇ ਹੈ। ਬਹੁਤ ਸਾਡੇ ਮਨ ਦੇ ਵਿੱਚ ਤੁਹਾਡੀ ਸਾਰਿਆਂ ਦੀ ਇੱਜ਼ਤ ਹੈ। ਭਾਈ ਪੱਪੂ ਸਿੰਘ, ਇਹਨਾਂ ਨੇ ਵੀ ਪੰਥ ਦੇ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਮੈਂ ਅੱਜ ਤੁਹਾਡੇ ਨਾਲ ਭਰਾਵਾਂ, ਵੀਰਾਂ, ਬੀਬੀਆਂ ਨਾਲ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਘੇਰਾ ਹੈ ਸਿੱਖਾਂ ਦਾ, ਉਹ ਹੌਲੀ ਹੌਲੀ ਥੋੜਾ ਹੋਈ ਜਾਂਦਾ ਹੈ, ਘੇਰਾ ਥੋੜਾ ਹੋਈ ਜਾਂਦਾ ਹੈ। ਕਿਵੇਂ ਕਿ ਜੇ ਇੱਕਦਮ ਸਿੱਖਾਂ ਨੂੰ ਖਤਮ ਨਹੀਂ ਕੀਤਾ ਜਾਂਦਾ ਤਾਂ ਇਹਨਾਂ ਦੇ ਜਿਹੜੇ ਕਿੱਤੇ ਹੈ, ਕਿਸਾਨੀ ਹੈ, ਉਹਨੂੰ ਖਤਮ ਕਰੋ, ਖੇਤ ਮਜ਼ਦੂਰੀ ਨੂੰ ਖਤਮ ਕਰੋ, ਟਰਾਂਸਪੋਰਟ ਨੂੰ ਥੋੜਾ ਕਰੋ ਔਰ ਇਹਨਾਂ ਨੂੰ ਘੇਰਾ ਐਡਾ ਛੋਟਾ ਕਰ ਦਿਓ ਜਿਹੜਾ ਫਿਰ ਇਹ ਹੱਥ ਖੜੇ ਕਰਕੇ ਸਾਡੇ ਅਧੀਨ ਹੋ ਜਾਣ।
ਤੁਹਾਨੂੰ ਪਤਾ ਹੈ ਕਿ ਨੌਕਰੀਆਂ ਦੇ ਵਿੱਚ ਤੁਹਾਡੇ ਬੱਚੇ ਫੌਜ ਦੇ ਵਿੱਚ ਗਏ ਹੋਏ ਹੈ। ਇਹ ਬੀਜੇਪੀ ਤੇ ਆਰਐਸਐਸ ਸਰਕਾਰ ਨੇ, ਇਹਨਾਂ ਨੇ ਕਦੇ ਰਾਜ ਆਪਣੇ ਇਤਿਹਾਸ ਹਿੰਦੂਤਵਾ ਨੇ ਕੀਤਾ ਹੀ ਨਹੀਂ, ਸਿਵਾਏ ਉਦੋਂ ਅਯੋਧਿਆ ਤੋਂ। ਸੋ ਇਹਨਾਂ ਨੂੰ ਨਾ ਸਰਕਾਰ ਚਲਾਉਣ ਦਾ ਪਤਾ ਹੈ ਤੇ ਨਾ ਹੀ ਇਹਨਾਂ ਨੂੰ ਮਿਲਟਰੀ ਦਾ ਪਤਾ ਹੈ। ਹੁਣ ਮਿਲਟਰੀ ਦੇ ਵਿੱਚ, ਨੇਵੀ ਦੇ ਵਿੱਚ ਕੋਈ ਸਿੱਖ ਜਰਨੈਲ ਨਹੀਂ ਹੈ, ਫੌਜ ਦੇ ਵਿੱਚ ਕੋਈ ਸਿੱਖ ਜਰਨੈਲ ਨਹੀਂ ਹੈ, ਏਅਰ ਫੋਰਸ ਦੇ ਵਿੱਚ ਕੋਈ ਜਰਨੈਲ ਨਹੀਂ ਹੈ। ਜਿੰਨੇ ਵੀ ਸੈਕਟਰੀ ਗਵਰਨਮੈਂਟ ਆਫ ਇੰਡੀਆ ਦੇ ਹੈ, ਉਹਨਾਂ ਦੇ ਵਿੱਚ ਕੋਈ ਸਿੱਖ ਨਹੀਂ ਹੈ। ਜਿਹੜੀ ਸੈਂਟਰ ਦੀ ਮੋਦੀ ਦੀ ਕੈਬਨਿਟ ਹੈ, ਉਹਦੇ ਵਿੱਚ ਪੂਰਾ ਕੈਬਨਿਟ ਮਿਨਿਸਟਰ ਸਿੱਖ ਨਹੀਂ ਹੈ। ਸੁਪਰੀਮ ਕੋਰਟ ਦੇ ਵਿੱਚ ਜੱਜਾਂ ਦੇ ਵਿੱਚ ਕੋਈ ਸਿੱਖ ਨਹੀਂ ਹੈ। ਜਿੰਨੀਆਂ ਵੀ ਹਾਈ ਕੋਰਟਾਂ ਹੈਗੀਆਂ ਸਾਰੇ ਦੇਸ਼ ਦੀਆਂ, ਉਹਨਾਂ ਦੇ ਵਿੱਚ ਹਾਈ ਕੋਰਟ ਦਾ ਜੱਜ ਜਾਂ ਚੀਫ ਜਸਟਿਸ ਕੋਈ ਵੀ ਨਹੀਂ ਹੈ। ਸੋ ਇਸ ਤਰ੍ਹਾਂ ਘੇਰਾ ਸਾਡਾ ਛੋਟੇ ਤੋਂ ਛੋਟਾ ਕੀਤਾ ਗਿਆ। ਤੁਹਾਡੇ ਬੱਚੇ ਫੌਜਾਂ 'ਚ ਰਹਿੰਦੇ ਐ, ਨੌਕਰੀਆਂ ਕੀਤੀਆਂ। ਹੁਣ ਤੁਹਾਨੂੰ ਪਤਾ ਹੋਊਗਾ ਕਿ ਇੱਕ ਨਵੇਂ ਜਵਾਨ ਦੀ ਨੌਕਰੀ ਸਿਰਫ ਚਾਰ ਸਾਲ ਦੀ ਹੈ। ਹੁਣ ਚਾਰ ਸਾਲ ਦੇ ਵਿੱਚ ਇੱਕ ਜਵਾਨ ਕਿਵੇਂ ਮਿਲਟਰੀ ਦਾ ਕੰਮ ਸਿੱਖ ਸਕਦਾ? ਉਸ ਦੀ ਡਿਊਟੀ ਬਰਫਾਂ ਵਾਲੇ ਪਹਾੜਾਂ ਦੇ ਉੱਤੇ ਹੈ, ਜੰਗਲਾਂ ਦੇ ਵਿੱਚ ਹੈ, ਰੇਤਲੇ ਦੇ ਵਿੱਚ ਹੈਗੀ ਹੈ, ਫੇਰ ਸ਼ਹਿਰਾਂ ਦੇ ਵਿੱਚ ਹੈ। ਇਹ ਕਿਵੇਂ ਲੜਾਈ ਕਰੂਗਾ ਚਾਰ ਸਾਲ ਦਾ ਜਵਾਨ? ਇਸ ਨੂੰ ਸਿਰਫ ਦੁਸ਼ਮਣ ਦੇ ਅੱਗੇ ਸਾਹਮਣੇ ਕਰ ਦੇਣਗੇ ਤੇ ਬਲੀ ਦਾ ਬੱਕਰਾ ਬਣ ਜਾਊਗਾ। ਸੋ ਸਾਧ ਸੰਗਤ ਜੀ, ਜਦੋਂ ਕੌਮ ਨੂੰ ਆਪਣਾ ਭਵਿੱਖ ਨਾ ਦਿਖਦਾ ਹੋਵੇ, ਫੇਰ ਆਪਣੇ ਆਪ ਦੇ ਵਿੱਚ ਸੱਚੀ ਗੱਲ ਕਰਨੀ ਚਾਹੀਦੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਠੀਕ ਸੀ।
ਤੇ ਜਿਹੜਾ ਸਾਡੇ ਬਜ਼ੁਰਗ ਲੀਡਰਾਂ ਨੇ ਨਹਿਰੂ ਤੇ ਗਾਂਧੀ ਦੇ ਨਾਲ ਰਲ ਕੇ ਅੰਗਰੇਜ਼ਾਂ ਨੂੰ ਬਾਹਰ ਕੱਢਤਾ, ਉਹ ਗਲਤ ਕੰਮ ਸੀ। ਸਾਨੂੰ ਅੰਗਰੇਜ਼ ਕੁਛ ਨਹੀਂ ਸੀ ਕਹਿੰਦੇ। ਤੀਹ ਪਰਸੈਂਟ ਨੌਕਰੀ ਫੌਜ ਦੀ ਸਿੱਖਾਂ ਦੇ ਲਈ ਰੱਖੀ ਹੋਈ ਸੀ। ਜਿੰਨੇ ਵੀ ਅੰਗਰੇਜ਼ਾਂ ਦੇ ਬਾਹਰ ਦੇ ਮੁਲਕ ਸੀਗੇ, ਅਫਰੀਕਾ ਦੇ ਵਿੱਚ, ਚੀਨ ਦੇ ਵਿੱਚ, ਸਿੰਗਾਪੁਰ, ਮਨੀਲਾ ਦੇ ਵਿੱਚ, ਫਿਲੀਪੀਨ 'ਚ, ਜਿਹੜੇ ਫੌਜ ਦੇ ਵਿੱਚ ਅੰਗਰੇਜ਼ ਸਾਡੇ ਮੁੰਡੇ ਨਹੀਂ ਸੀ ਰੱਖ ਸਕਦਾ, ਉਹ ਸਾਰੇ ਪੁਲਿਸ ਦੇ ਵਿੱਚ ਜਾਂਦੇ ਸੀਗੇ। ਸਿੱਖ ਨੂੰ ਐ ਨਹੀਂ ਸੀ ਛੱਡਿਆ ਅੰਗਰੇਜ਼ ਨੇ। ਸਾਰੇ ਪਾਸੇ ਨੌਕਰੀਆਂ ਸੀਗੀਆਂ, ਸਾਰੇ ਪਾਸੇ ਜ਼ਮੀਨਾਂ ਜਾਇਦਾਦਾਂ ਸੀਗੀਆਂ। ਹੁਣ ਮੈਨੂੰ ਤੁਸੀਂ ਦੱਸੋ ਕਿ ਗਾਂਧੀ, ਨਹਿਰੂ ਹਿੰਦੂਆਂ ਦੇ ਲੀਡਰ ਨੇ, ਮੁਸਲਮਾਨਾਂ ਦੇ ਲੀਡਰ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਬਗਾਵਤ ਕੀਤੀ, ਉਹਨਾਂ ਦੀ ਸੰਖਿਆ ਜ਼ਿਆਦਾ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਅੰਗਰੇਜ਼ ਚਲਿਆ ਜਾਂਦਾ, ਸਾਡੇ ਅਲੱਗਾ ਅਲੱਗਾ ਮੁਲਕ ਬਣ ਜਾਣਗੇ। ਹਿੰਦੂ ਦੇ ਲਈ ਇੰਡੀਆ ਬਣੂਗਾ, ਮੁਸਲਮਾਨ ਦੇ ਲਈ ਪਾਕਿਸਤਾਨ ਬਣੂਗਾ। ਜਦੋਂ ਸਾਡੀ ਗਿਣਤੀ ਘੱਟ ਸੀਗੀ, ਸਾਨੂੰ ਕੀ ਮਿਲਿਆ ਅੰਗਰੇਜ਼ ਨੂੰ ਬਾਹਰ ਕੱਢਣ ਦਾ? ਸਾਨੂੰ ਕੱਖ ਨਹੀਂ ਦੇ ਕੇ ਗਏ, ਨਾ ਨਹਿਰੂ ਤੇ ਜਿਨ੍ਹਾਂ ਨੇ ਜਾਂ ਗਾਂਧੀ ਨੇ ਸਾਨੂੰ ਦਿੱਤਾ। ਪਾਕਿਸਤਾਨ ਬਣਾਤਾ, ਇੰਡੀਆ ਬਣਾਤਾ। ਜਿਹੜਾ ਸਿੱਖ ਅੱਜ ਪਾਕਿਸਤਾਨ 'ਚ ਹੈ, ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜਾ ਸਿੱਖ ਇੱਥੇ ਇੰਡੀਆ 'ਚ ਹੈ, ਉਹ ਮੇਰੇ ਵਰਗਾ ਹਿੰਦੂ ਦੇ ਗੁਲਾਮ ਹੈ। ਕਿੱਥੇ ਹੈ ਤੁਹਾਡੀ ਆਜ਼ਾਦੀ? ਜੇ ਅਸੀਂ ਕਹੀਏ ਬਾਰਡਰ ਖੋਲ ਦੋ, ਸਾਡਾ ਵਪਾਰ ਬਾਹਰਲੇ ਮੁਲਕਾਂ ਨਾਲ ਹੋ ਜੇ, ਉਹ ਸਾਡੀ ਗੱਲ ਨਹੀਂ ਸੁਣੀ ਜਾਂਦੀ। ਤੁਹਾਨੂੰ ਪਤਾ ਹੈ ਕਿ ਜਦੋਂ ਦੇ ਸਿੱਖ ਪਾਕਿਸਤਾਨ ਦਾ ਪੰਜਾਬ ਛੱਡ ਕੇ ਆਏ ਹੈ, ਅੱਜ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਕਣਕ ਦਾ ਘਾਟਾ ਪੈ ਗਿਆ।
ਤੇ ਪਾਕਿਸਤਾਨ ਰੂਸ ਤੋਂ ਕਣਕ ਮੰਗਾਉਂਦਾ, ਪਰ ਸਾਡਾ ਬੰਨਾ ਨਾਲ ਲੱਗਦਾ, ਬੰਨੇ ਨਾਲ ਬੰਨਾ, ਤੇ ਆਪਾਂ ਕਿਉਂ ਨਹੀਂ ਭੇਜ ਸਕਦੇ ਉਧਰਲੇ ਪਾਸੇ ਤੇ ਖੱਟ ਸਕਦੇ? ਸਾਡੇ ਜਿਹੜੇ ਬਾਣੀਏ ਲਾਲੇ ਐ ਉਹ ਵੀ ਖੱਟਣ, ਅਸੀਂ ਵੀ ਖੱਟਣ, ਖੇਤ ਮਜ਼ਦੂਰ ਵੀ ਖੱਟੇ, ਪਰ ਨਹੀਂ, ਕਿਸਾਨਾਂ ਨੂੰ ਬਾਰਡਰ ਦੇ ਉੱਤੇ ਫੇਰ ਬਿਠਾਤਾ, ਉਹਨਾਂ ਦੇ ਉੱਤੇ ਗੋਲੀ ਚਲਾਤੀ, ਮਾਰਤੇ। ਤੇ ਜਦੋਂ ਗੋਲੀ ਚੱਲੀ ਹੈ ਹਰਿਆਣੇ ਪੁਲਿਸ ਤੇ ਸੈਂਟਰ ਦੀ, ਉਹਦੇ ਵਿੱਚ ਘੁਸਬੈਸ ਕਰਕੇ ਆ ਆਰਐਸਐਸ ਦੇ ਬਦਮਾਸ਼ ਸਾਡੇ ਕਿਸਾਨਾਂ ਦੇ ਕੈਂਪਾਂ 'ਚ ਵੜ ਗਏ। ਕੈਂਪਾਂ 'ਚ ਵੜ ਕੇ ਸਾਡੇ ਜਿਹੜੇ ਕਿਸਾਨਾਂ ਦੇ ਟਰੈਕਟਰ ਸੀਗੇ ਉਹਨਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ, ਸਾਰੇ ਇੰਜਨ ਟਰੈਕਟਰਾਂ ਦੇ ਖਤਮ ਹੋ ਗਏ। ਸੋ ਇਹ ਸਾਰੀਆਂ ਚੀਜ਼ਾਂ ਜੋਖਣ ਵਾਲੀਆਂ ਕਿ ਜਿੰਨਾ ਚਿਰ ਆਪਾਂ ਸਿਆਣਪ ਦੇ ਨਾਲ ਗੱਲ ਨਹੀਂ ਕਰਦੇ, ਹਮੇਸ਼ਾ ਆਮ ਪਾਰਟੀ ਦੇ ਨਾਲ ਚੱਲ ਪੈਂਦੇ ਹੈ, ਬੀਜੇਪੀ ਕਾਂਗਰਸ ਬਾਦਲ ਦਲੀਆਂ ਨਾਲ ਚੱਲ ਪੈਂਦੇ ਹੈ, ਫੇਰ ਆਪਾਂ ਨੂੰ ਘਾਟੇ ਦਾ ਘਾਟਾ ਹੀ ਪਿਆ ਰਹੂਗਾ। ਹੁਣ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤਕੜੀ ਹੋ ਗਈ ਹੈ। ਪੰਜਾਬ ਦੀਆਂ ਤੇਰਾਂ ਸੀਟਾਂ ਹੈਗੀਆਂ ਪਾਰਲੀਮੈਂਟ ਦੇ ਵਿੱਚ, ਤੇਰਾਂ ਸੀਟਾਂ ਦੇ ਉੱਤੇ ਅਸੀਂ ਆਪਣੇ ਨੁਮਾਇੰਦੇ ਖੜੇ ਕਰਤੇ ਹੈ। ਇੱਕ ਸੀਟ ਚੰਡੀਗੜ੍ਹ ਦੀ ਹੈ ਜਿੱਥੇ ਸਾਡੀ ਪਾਰਟੀ ਬਾਦਲ ਦਲੀਆ ਨੇ ਕਦੇ ਉਮੀਦਵਾਰ ਨਹੀਂ ਖੜਾ ਕੀਤਾ, ਉੱਥੇ ਵੀ ਉਮੀਦਵਾਰ ਖੜਾ ਕਰਤਾ ਹੈ। ਆਪਾਂ ਕਹਿੰਦੇ ਆ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ ਹੈ, ਇਸ ਕਰਕੇ ਆਪਣੀ ਪਾਰਟੀ ਨੇ ਕਰਨਾਲ ਤੇ ਕੁਰੂਕਸ਼ੇਤਰ ਦੀ ਪਾਰਲੀਮੈਂਟ ਸੀਟਾਂ ਤੇ ਆਪਣੇ ਨੁਮਾਇੰਦੇ ਖੜੇ ਕਰਤੇ ਹੈ ਕਿ ਸਿੱਖ ਤੇ ਪੰਜਾਬੀਆਂ ਨੂੰ ਮੌਕਾ ਮਿਲ ਜੇ ਕਿ ਆਪਣੇ ਨੁਮਾਇੰਦਿਆਂ ਦੇ ਲਈ ਉਹ ਵੋਟ ਪਾ ਸਕਣ। ਸੋ ਸਾਧ ਸੰਗਤ ਜੀ, ਹੁਣ ਹਨੇਰੀ ਆ ਗਈ ਹੈ ਔਰ ਕਵੇਲਾ ਵੀ ਹੋ ਗਿਆ। ਮੈਂ ਇਹੀ ਆਸ ਕਰੂੰਗਾ ਕਿ ਸਾਰੇ ਪੰਜਾਬ, ਚੰਡੀਗੜ੍ਹ, ਹਰਿਆਣੇ 'ਚ ਜਿੱਥੇ ਜਿੱਥੇ ਆਪਣੇ ਕੈਂਡੀਡੇਟ ਖੜੇ ਹੈ, ਤਕੜੇ ਹੋ ਕੇ ਵੋਟਾਂ ਪਾਓ, ਜਿਹਦੇ ਨਾਲ ਪਾਰਲੀਮੈਂਟ ਦੇ ਵਿੱਚ ਜਾ ਕੇ ਅਸੀਂ ਚੰਗੀ ਤਕੜੀ ਤਰ੍ਹਾਂ ਗੱਲ ਕਰਕੇ ਆਈਏ।
ਪਹਿਲਾਂ ਜਿਹੜੇ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀਗੇ, ਉਹ ਸੁੱਚੇ ਮੂੰਹ ਜਾਂਦੇ ਸੀਗੇ, ਸੁੱਚੇ ਮੂੰਹ ਵਾਪਸ ਆ ਜਾਂਦੇ ਸੀਗੇ। ਹੁਣ ਗੱਲ ਪਲਟ ਗਈ ਹੈ। ਹੁਣ ਸਾਡੇ ਕੋਲੇ ਬੁਲਾਰੇ ਹੈ ਵਧੀਆ, ਜਿਹੜੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਸਕਦੇ ਹੈ। ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਨੂੰ ਫਤਿਹ ਬਖਸ਼ਾਓਗੇ। ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।